ਜਿੱਥੋਂ ਤੁਸੀਂ ਸੇਧ ਦਿੰਦੇ ਹੋ ਪੂਰੇ ਧਰਮ ਨੂੰ, ਪੂਰੇ ਜਿਹੜੇ ਨਵੇਂ ਉੱਠ ਰਹੇ ਨੌਜਵਾਨ ਆ, ਉਹਨਾਂ ਨੂੰ ਤੁਸੀਂ ਦੱਸ ਰਹੇ ਹੋ ਕਿ ਸਾਡੇ ਧਰਮ ਦੇ ਵਿੱਚ ਆਹ ਚੀਜ਼ਾਂ ਵਾ, ਤੇ ਜੇ ਤੁਸੀਂ ਇੱਕ ਵੱਡੀ ਸਟੇਜ ਦੇ ਉੱਤੋਂ ਗਲਤ ਬੋਲੋਗੇ ਤਾਂ ਉਹ ਮੈਨੂੰ ਲੱਗਦਾ ਕਿ ਸਾਡੀ ਕੌਮ ਦੇ ਨਾਲ ਗੱਦਾਰੀ ਆ, ਪੂਰੇ ਸਿੱਖਾਂ ਦੇ ਨਾਲ ਗੱਦਾਰੀ।
ਬਿਲਕੁਲ। ਗੱਦਾਰੀ, ਦੇਖੋ, ਇਸ ਤਰ੍ਹਾਂ ਮੈਂ ਕਹਿਣਾ ਕਿ ਪ੍ਰਚਾਰਕ ਸ਼੍ਰੇਣੀ ਨੂੰ ਇਸ ਪਾਸੇ ਵੱਲ ਨਹੀਂ ਜਾਣਾ ਚਾਹੀਦਾ। ਜ਼ਿਆਦਾਤਰ ਕੁਝ ਲੋਕਾਂ ਦੇ ਹਾਲਾਤ ਹੁੰਦੇ ਆ, ਗੰਗਾ ਗਏ ਤੇ ਗੰਗਾ ਰਾਮ, ਜਮਨਾ ਗਏ ਤੇ ਜਮਨਾ ਦਾਸ।
ਹੂੰ ਹੂੰ ਹੂੰ
ਇਹ ਗੱਲਾਂ ਸਾਡੇ ਕੋਲੋਂ ਨਹੀਂ ਹੁੰਦੀਆਂ। ਤੁਸੀਂ ਸੱਚ ਬੋਲਣ ਦੀ ਜੁਰਤ ਰੱਖੋ। ਸੱਚ ਦੀ ਕਦਰ ਕਰਨ ਵਾਲੇ ਲੋਕ ਹੈਗੇ ਆ, ਅੱਜ ਵੀ ਕਦਰ ਕਰਦੇ ਆ। ਅਸੀਂ ਇੱਕ ਵਾਰੀ ਇਟਲੀ ਦੀ ਬਹੁਤ ਵੱਡੀ ਸਟੇਜ ਸੀ ਤੇ ਉਹਦੇ ਤੇ ਸਾਡਾ ਪ੍ਰੋਗਰਾਮ ਸੀ, ਤਕਰੀਬਨ 1.5 ਤੋਂ 2 ਘੰਟੇ ਦਾ ਪ੍ਰੋਗਰਾਮ ਸੀ।
ਅੱਛਾ ਜੀ।
ਔਰ ਜਦੋਂ ਸਮਾਪਤੀ ਕਰਕੇ ਉਹਨਾਂ ਨੇ ਉਸੇ ਦਿਨ ਹੀ ਸਾਨੂੰ ਅਗਲੀ ਸਟੇਜ ਵਾਸਤੇ ਛੱਡ ਕੇ ਆਉਣਾ ਸੀ, ਅਗਲੇ ਗੁਰਦੁਆਰਾ ਸਾਹਿਬ ਛੱਡ ਕੇ ਆਉਣਾ ਸੀ। ਰਸਤੇ 'ਚ ਜਾ ਰਹੇ ਸੀ ਤੇ ਉਹਨਾਂ ਨੇ ਕਿਹਾ ਕਿ ਭਾਈ ਸਾਹਿਬ, ਤੁਹਾਡੇ ਲਿਫਾਫੇ 'ਚ ਜਿਹੜੀ ਭੇਟਾ ਪਾਈ ਆ, ਤੁਸੀਂ ਦੇਖਿਆ ਕਿੰਨੇ ਪੈਸੇ ਆ? ਮੈਂ ਕਿਹਾ ਵੀ ਅਸੀਂ ਦੇਖਿਆ ਨਹੀਂ ਹੈ। ਮੇਰੀ ਆਦਤ ਨਹੀਂ ਕਿ ਮੈਂ ਉੱਥੇ ਵੇਖ ਕੇ ਆਖਾਂ ਪੈਸੇ ਥੋੜੇ ਆ, ਹੋਰ ਜ਼ਿਆਦਾ ਪੈਸੇ ਦਿਓ, ਇਹ ਮੇਰੀ ਆਦਤ ਨਹੀਂ ਹੈ। ਕਹਿੰਦੇ ਵੀ ਜਿਹੜੀ ਲਿਫਾਫੇ 'ਚ ਭੇਟਾ ਪਾਈ ਹੈ ਨਾ, ਅਸੀਂ 200 250 ਯੂਰੋ ਦਿੰਨੇ ਆ। ਇਹ ਤਕਰੀਬਨ 2009-10 ਦੀ ਗੱਲ ਹੈ।
ਅੱਛਾ ਜੀ, ਬੜੀ ਪੁਰਾਣੀ ਗੱਲ।
ਬੜੀ ਪੁਰਾਣੀ ਗੱਲ। ਕਹਿੰਦੇ ਅਸੀਂ 200 250 ਯੂਰੋ ਭੇਟਾ ਦਿੰਨੇ ਆ ਜਥੇ ਨੂੰ, ਪਰ ਤੁਸੀਂ ਲਿਫਾਫਾ ਖੋਲ ਕੇ ਦੇਖੋ, ਅਸੀਂ 700 ਯੂਰੋ ਪਾਇਆ।
ਵਾਹ।
ਮੈਂ ਕਿਹਾ ਵੀ ਮੈਨੂੰ ਉਸ ਗੱਲ ਦੀ ਨਹੀਂ ਸਮਝ ਲੱਗੀ ਕਿ ਤੁਸੀਂ 200 250 ਦਿੰਦੇ ਹੋ ਤੇ ਮੈਨੂੰ 700 ਕਿਉਂ ਪਾਤਾ? ਕਹਿੰਦੇ ਜਿੰਨੇ ਵੀ ਤਕਰੀਬਨ ਪ੍ਰਚਾਰਕ ਢਾਡੀ ਆਉਂਦੇ ਆ, ਕੁਝ ਵਿਰਲਿਆਂ ਨੂੰ ਛੱਡ ਕੇ, ਉਹ ਸੰਗਤ ਵੇਖ ਕੇ ਗੱਲ ਕਰਦੇ ਆ। ਉਹ ਪ੍ਰਬੰਧਕ ਵੇਖ ਕੇ ਗੱਲ ਕਰਦੇ ਆ, ਕਿਤੇ ਸੰਗਤ ਨਾ ਰੁੱਸ ਜੇ, ਕਿਤੇ ਪ੍ਰਬੰਧਕ ਨਾ ਰੁੱਸ ਜਾਣ, ਇੱਕ ਤੇ ਦੂਜੀ ਵਾਰੀ ਬੁਲਾਉਣ ਨਹੀਂ। ਕਹਿੰਦੇ ਅਸੀਂ ਹੈਰਾਨ ਹੋਏ ਆ ਕਿ ਤੁਸੀਂ ਜੋ ਕੁਝ ਬੋਲਿਆ ਕੌੜਾ ਸੱਚ ਬੋਲਿਆ ਸੰਗਤ ਦੇ ਸਾਹਮਣੇ, ਤੇ ਅਸੀਂ ਸੰਗਤ ਨੇ ਉਹਦੇ ਬਦਲੇ 'ਚ ਜਿਹੜੀ ਭੇਟਾ ਤੁਹਾਨੂੰ ਦੇਣੀ ਸੀ, ਜਿਹੜਾ ਚੜਾਵਾ ਚੜਾਉਣਾ ਸੀ, ਸੰਗਤ ਬਹੁਤ ਘੱਟ ਉੱਠੀ ਹੈ। ਅਸੀਂ ਨੋਟ ਕਰ ਲਿਆ, ਤੁਹਾਨੂੰ ਕਸਰ ਨਹੀਂ ਲੱਗਣੀ ਚਾਹੀਦੀ, ਅਸੀਂ 200 250 ਨਹੀਂ, ਅਸੀਂ 700 ਯੂਰੋ ਪਾਤਾ।